ਅੰਮ੍ਰਿਤਸਰ ਦੇ ਮੋਹਕਮਪੁਰਾ ਦੇ ਇਲਾਕੇ ਵਿੱਚ ਜਿੱਥੇ ਇੱਕ ਵਿਆਹ ਦਾ ਸਮਾਗਮ ਕੀਤਾ ਜਾ ਰਿਹਾ ਸੀ, ਜਿੱਥੇ 5-7 ਨੌਜਵਾਨ ਆਉਂਦੇ ਨੇ ਅਤੇ ਸੁਣੀ ਸੁਣਾਈ ਗੱਲਾਂ ਤੇ ਬਹਿਸ ਚੱਲਦੀ ਹੈ ਤੇ ਫਿਰ ਬਾਅਦ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜੀ ਹੈ ਉਹਨਾਂ ਤੇ ਹਮਲਾ ਕਰ ਦਿੰਦੇ ਨੇ। ਤੇ ਪੀੜਤ ਪਰਿਵਾਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹਨਾਂ ਨੌਜਵਾਨਾਂ ਵੱਲੋਂ ਸਾਡੇ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਤੋੜ ਭੰਨ ਕੀਤੀ ਗਈ ਤੇ ਗੱਡੀ ਦੇ ਜੋ ਸ਼ੀਸ਼ੇ ਵੀ ਉਹ ਤੋੜ ਦਿੱਤੇ ਗਏ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਸੀ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ, ਜਿੱਥੇ ਕਿ ਵਿਆਹ ਦੇ ਸਮਾਗਮ ਵਿੱਚ ਕੁੱਟਮਾਰ ਕੀਤੀ ਗਈ ਸੀ। ਸਾਹਮਣੇ ਆਇਆ ਕਿ ਸੁਣੀ ਸੁਣਾਈ ਗੱਲਾਂ ਦੇ ਆਧਾਰ ਤੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਿਨ੍ਹਾਂ ਵਿਅਕਤੀਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਲੋਕਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੇ ਕੀ ਹੋਇਆ ਕੀ ਅੱਜ?
ਮੁੰਡੇ ਪਏ ਆ ਕੇ ਬਾਹਰ ਖਲੋਤਾ।
ਕਿਹੜੇ?
ਮੁੰਡੇ?
ਕਿਹੜੀ ਜਗ੍ਹਾ ਤੇ ਹੋਇਆ ਜੀ ਝਗੜਾ?
ਦੀਪੂ, ਗਗਨ, ਦੀਪੂ, ਗਗਨ ਤੇ ਇੱਕ ਮੁੰਡਾ ਗਿਆਨੀ ਆ ਤੇ ਇੱਕ ਗੋਰੂ ਆ।
ਤੇ ਕਿੰਨੇ ਕੁ ਬੰਦੇ ਆਏ ਸੀ?
ਚਾਰ ਪੰਜ ਜਣੇ ਹੈਗੇ ਸੀ।
ਤੇ ਕੀ
ਕਿਹੜੀ ਜਗ੍ਹਾ ਤੇ ਝਗੜਾ ਹੋਇਆ ਜੀ?
ਇੱਥੇ ਹੋਇਆ ਵਾ।
ਕਿਹੜਾ ਏਰੀਆ?
ਇਹ ਤੁੰਗਾ ਚ ਮਹਿੰਦਰਾ ਕਲੋਨੀ ਦੇ ਮਹਿੰਦਰਾ ਕਲੋਨੀ।
ਤੇ ਕਿੰਨੇ ਕੁ ਬੰਦੇ ਆਏ ਸੀ ਤੁਹਾਡੇ ਕੋਲ?
ਚਾਰ ਪੰਜ ਜਣੇ ਹੈਗੇ।
ਗੱਡੀ ਗੁੱਡੀ ਭੰਨ ਕੇ ਗਏ?
ਆ ਗੱਡੀ ਵਿੱਚ।
ਸੱਟਾਂ ਸੁੱਟਾਂ ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ ਜੇ?
ਮੇਰੇ ਲੱਗੀ ਹਾਲੇ ਇਕੱਲੇ ਦੇ।
ਹੋਰ?
ਹੋਰ ਨਹੀਂ ਕਿਤੇ ਲੱਗੀ।
ਕੋਈ ਪੁਰਾਣੀ ਰੰਜਿਸ਼ ਜੀ ਕਿਸ ਕਾਰਨ ਤੁਹਾਡਾ?
ਨਹੀਂ ਨਹੀਂ, ਕੁਛ ਗੱਲ ਪੈ ਗਿਆ।
ਨਹੀਂ, ਕੁਛ ਨਹੀਂ ਹੋਇਆ।
ਆਏ ਕਿਉਂ ਨਹੀਂ ਕੋਈ ਚਲਾਈ?
ਪਤਾ ਨਹੀਂ, ਕੁਛ ਨਹੀਂ ਪਤਾ, ਮੈਂ ਤੇ ਬਾਹਰ ਖਲੋਤਾ ਹਾਂ।
ਆ ਕੇ ਉਹਨਾਂ ਨੇ ਕੁਝ ਨਹੀਂ ਕਿਹਾ?
ਕੁਛ ਨਹੀਂ ਗਿਆ, ਸੱਟਾਂ ਮਾਰ ਸੱਟਾਂ ਮਾਰ।
ਗੱਲ ਇਹ ਸੀ ਕਿ ਇੱਥੇ ਸਾਰੇ ਖਲੋਤੇ ਉਦਾਂ ਹੀ, ਤੇ ਇੱਥੇ ਆ ਕੇ ਉਹਨਾਂ ਮੁੰਡਿਆਂ ਨੇ ਆ ਕੇ ਨਾਲ ਰੋੜੇ ਮਾਰਨੇ ਸ਼ੁਰੂ ਕਰਤੇ। ਨਾਲੇ ਨਜਾਇਜ਼ ਮੁੰਡੇ ਦੇ ਇੱਟ ਮਾਰ ਕੇ ਸਿਰ ਪਾੜਿਆ, ਨਾਲੇ ਉਹਦੇ ਕਿਰਪਾਨਾਂ ਮਾਰੀਆਂ ਮੁੰਡੇ ਦੇ ਨਜਾਇਜ਼। ਮੁੰਡੇ ਵਾਹਵਾ ਸਾਰੇ ਹੈਗੇ ਸੀ, ਗਿਣਤੀ 'ਚ ਨਹੀਂ, ਮੁੰਡੇ ਤੇ ਬਹੁਤ ਜ਼ਿਆਦੇ ਸੀ। ਹਾਂਜੀ, ਨਹੀਂ, ਪੁਰਾਣਾ ਕੋਈ ਝਗੜਾ ਨਹੀਂਗਾ।
ਗੁੰਡਾਗਰਦੀ ਕੀਤੀ ਉਹਨਾਂ ਨੇ?
ਹਾਂਜੀ, ਗੁੰਡਾਗਰਦੀ ਕੀਤੀ, ਮਾਰਿਆ ਨਜਾਇਜ਼ ਦਾਰੂ ਰੱਜ ਕੇ ਸਮਾਨ ਪੀ ਕੇ, ਰੱਜ ਕੇ ਸਮੈਕਾ ਪੀ ਕੇ ਤੇ ਗੋਲੀਆਂ ਖਾ ਕੇ, ਕੈਪਸੂਲ ਖਾ ਕੇ ਤੇ ਲੜਨ ਦੇ ਨਜਾਇਜ਼ ਮੁੰਡਿਆਂ ਨਾਲ।
ਕੰਪਲੇਂਟ ਕੀਤੀ ਹਾਲੇ ਤੱਕ?
ਹਾਂਜੀ, ਕੋਈ ਕੰਪਲੇਂਟ ਨਹੀਂ ਕੀਤੀ ਇਹਨੇ, ਕੰਪਲੇਂਟ ਹਾਲੇ ਕਰਨੀ ਹੈ ਜੀ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਜੇ?
ਹਾਂਜੀ, ਮੰਗ ਕਰ ਮਾਰਾ ਹੁਣ ਇਹ ਮੁੰਡੇ ਨੂੰ ਪਹਿਲਾਂ ਪੁੱਛਦੇ ਨਾ ਮੁੰਡੇ ਦਾ ਪਿਓ ਕੀ ਕਹਿੰਦਾ ਵਾ, ਜਿਹਦੇ ਮੁੰਡੇ ਦਾ ਸਿਰ ਮੂੰਹ ਪਾੜਿਆ ਵਾ। ਇਹ ਤਾਂ ਹੁਣ ਉਹ ਦੱਸੇਗਾ ਕਿ ਗੱਡੀ ਭੰਨੀ ਐ, ਐਕਟਿਵਾ ਭੰਨੀ, ਤੁਹਾਡੇ ਸਾਹਮਣੇ ਸਭ ਕੁਝ ਹੋਇਆ।
ਇਹ ਇਲਾਕਾ ਕਿਹੜਾ ਹੈਗਾ ਜੀ ਆਪਣਾ?
ਹਾਂਜੀ, ਇਹ ਤੁੰਗਬਾਈ ਪੈਂਦਾ ਜੀ, ਮਹਿੰਦਰਾ ਕਲੋਨੀ ਦੇ ਸਾਹਮਣੇ, ਮਹਿੰਦਰਾ ਕਲੋਨੀ ਤੁੰਗਬਾਈ ਪੈਂਦਾ ਜੀ।
ਠੀਕ ਆ।
ਇਹਨਾਂ ਦੇ ਵਿਆਹ 'ਚ ਕੋਈ ਝਗੜਾ ਹੋਇਆ ਸੀ, ਪਾਰਟੀ ਤੇ ਗਏ, ਉੱਥੇ ਖਾ ਪੀ ਕੇ ਲੜ ਪਏ ਨੇ ਤੇ ਪਰਚਾ ਦਰਜ ਕਰਤਾ ਵਾ, ਹੁਣ ਕਾਰਵਾਈ ਕਰਦੇ।
ਕਿੰਨੇ ਕੁ ਬੰਦਿਆਂ ਦੇ ਪਰਚਾ ਦਰਜ ਹੋਇਆ?
ਪੰਜਾਂ ਬੰਦਿਆਂ ਤੇ ਬਾਈ ਨੇਮ ਆ, 10-15 ਨਾਮਾਲੂਮ ਆ।
ਤੇ ਜਿਹੜੀ ਗੱਡੀ ਗੁੱਡੀ ਤੋੜ ਕੇ ਗਏ, ਕਿੰਨਾ ਕੁ ਨੁਕਸਾਨ ਹੋਇਆ?
ਉਹ ਤੇ ਹੁਣ ਆਪੇ ਹੀ ਪਤਾ ਲੱਗੂਗਾ ਕਿੰਨਾ ਨੁਕਸਾਨ ਹੈ, ਉਹ ਤੇ ਉਹਨਾਂ ਨੂੰ ਪਤਾ ਵਾ। ਤੇ ਬਾਕੀ
ਕਿਸੇ ਤਰ੍ਹਾਂ ਦੀ ਕੋਈ ਸੀਸੀਟੀਵੀ ਵਗੈਰਾ ਹੋਈ?
ਸੀਸੀਟੀਵੀ ਜਿਹੜੀ ਆ ਉਹ ਗੁਰਦੁਆਰਾ ਸਾਹਿਬ 'ਚ ਹੀ ਹੋਈ ਆ, ਹੋਰ ਕਿਤੇ ਨਹੀਂ ਹੋਈ।
ਤੇ ਸਰ ਆਪਣਾ ਕੀ ਕਹਿੰਦੇ, ਕਿੰਨੇ ਕੋਈ ਬੰਦੇ ਦੀ ਅਰੈਸਟ ਹੋਈ ਹੈ?
ਨਹੀਂ, ਅਜੇ ਤੱਕ ਕੋਈ ਨਹੀਂ, ਘਰੋਂ ਭੱਜੇ ਆ ਸਾਰੇ।